ਬੱਚੇ ਉਧਰ ਉਹਨਾਂ ਦੀ ਸਾਈਡ ਤੇ ਕੋਠੇ ਤੇ ਆ, ਭੁੱਖੇ ਬੱਚੇ ਕੱਲ੍ਹ ਦੇ।
ਹੱਲ
ਸਰਕਾਰ ਹੈ ਹੀ ਨਹੀਂ ਆ, ਸਰਕਾਰ ਤੇ ਕੋਈ ਹੈ ਹੀ ਨਹੀਂ ਆ। ਸਰਕਾਰ ਹੋਣ ਤੇ ਕਿਸਾਨ ਮਰਨ ਕਰਨ ਨੂੰ।
ਘਰੋਂ ਕਬਾੜ ਹੋਣ ਵਾਲੀ ਪੁੱਤ ਗੱਲ ਜੇ, ਝੱਟ ਕੋ ਹੋਣ ਦਾ ਡਿੱਗਾ ਕੇ ਟੁੱਟਿਆ ਜਾਣਾ ਜੇ। ਹੈ ਹੀ ਹੱਥ ਢੋਕੇ ਉਹ ਫਸਲਾਂ ਦੇ ਸਿਰ ਤੇ, ਕੋਈ ਬਾਹਰ ਨਹੀਂ, ਕੋਈ ਤਨਖਾਹ ਨਹੀਂ, ਕੋਈ ਬਾਹਰ ਦੇ ਮੁਲਕ ਮੁੰਡਾ ਨਹੀਂ ਕੋਈ ਗਿਆ।
ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਕਿ ਹੈਲੀਕਾਪਟਰ ਇੱਥੇ ਸਾਨੂੰ ਰੈਸਕਿਊ ਕਰਨਾ।
ਕੁਛ ਵੀ ਨਹੀਂ ਆਇਆ, ਸਿਰਫ ਆ ਕੇ ਵੇਖ ਕੇ ਚਲਾ ਗਿਆ, ਕੁਛ ਵੀ ਨਹੀਂ ਆਇਆ।
ਕੋਈ ਕਹਿੰਦੇ ਜਹਾਜ਼ ਇੱਥੇ ਉੱਡਦੇ ਆ, ਤੁਹਾਨੂੰ ਕੋਈ ਏਅਰ ਲਿਫਟ ਕਰਨ ਕੋਈ ਆਇਆ ਇੱਧਰਲੇ ਪਾਸੇ? ਡੇਰਾ ਬਾਬਾ ਨਾਨਕ ਦੇ ਪਿੰਡ ਚਾਕਾਵਾਲੀ ਦੇ ਵਿੱਚ ਖੜੇ ਹਾਂ। ਇਸ ਪਿੰਡ ਨੂੰ ਵੀ ਰਾਵੀ ਨੇ ਆਪਣੀ ਚਪੇਟ ਦੇ ਵਿੱਚ ਲਿਆ ਹੈ ਔਰ ਲੋਕ ਛੱਤਾਂ ਦੇ ਉੱਤੇ ਚੜੇ ਹੋਏ ਨੇ। ਪਿੰਡਾਂ ਦੇ ਕਿਸਾਨ, ਪਿੰਡਾਂ ਦੇ ਲੋਕ ਜਿਹੜੇ ਨੇ ਉਹ ਇਸ ਵਕਤ ਤੋਂ ਤੁਹਾਨੂੰ ਦਿਖਾ ਦਈਏ ਤਾਂ ਲਗਾਤਾਰ ਆਪਣਿਆਂ ਦੇ ਕੋਲ ਜਾ ਰਹੇ ਨੇ, ਪੁੱਛ ਰਹੇ ਨੇ ਕੋਈ ਦਿੱਕਤ ਤਾਂ ਨਹੀਂ, ਕਿਉਂਕਿ ਛੱਤਾਂ ਦੇ ਉੱਤੇ ਲੋਕ ਚੜੇ ਹੋਏ ਨੇ। ਇਹਨਾਂ ਨੂੰ ਬਚਾਉਣ ਦੇ ਲਈ ਹਾਲੇ ਇੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦਾ ਹੈਲੀਕਾਪਟਰ ਤਾਂ ਨਹੀਂ ਆਇਆ, ਪਰ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਨੇ, ਫੌਜ ਦੇ ਹੈਲੀਕਾਪਟਰ, ਪੰਜਾਬ ਦੇ ਮੁੱਖ ਮੰਤਰੀ ਹੋਣਾ ਦਾ ਹੈਲੀਕਾਪਟਰ ਇੱਥੇ ਆਉਣਾ ਚਾਹੀਦਾ ਆ। ਇਹਨਾਂ ਲੋਕਾਂ ਨੂੰ ਹੈਲੀ ਜੋ ਹੈ ਏਅਰਲਿਫਟ ਕਰਨਾ ਚਾਹੀਦਾ। ਪਿੰਡ ਦਾ ਗੁਰੂ ਘਰ ਵੀ ਪੂਰੀ ਤਰ੍ਹਾਂ ਡੁੱਬ ਚੁੱਕਿਆ ਹੈ, ਯਾਨੀ ਯਾਨੀ ਕਿ ਕੰਧਾਂ ਜੋ ਗੁਰੂ ਘਰ ਦੀਆਂ ਉਹ ਡੁੱਬ ਚੁੱਕੀਆਂ ਨੇ। ਤਾਂ ਹਾਲਾਤ ਬੜੇ ਨਾਜ਼ੁਕ ਬਣਦੇ ਜਾ ਰਹੇ ਨੇ ਇਹਨਾਂ ਪਿੰਡਾਂ ਦੇ। ਇਹ ਡੇਰਾ ਬਾਬਾ ਨਾਨਕ ਦਾ ਪਿੰਡ ਹੈ ਔਰ ਕੱਲ ਇਸੇ ਤਰੀਕੇ ਦਾ ਪਾਣੀ ਸੀ ਔਰ ਪਿੱਛੋਂ ਦੀ ਕਹਿੰਦੇ ਪਾਣੀ ਹੋਰ ਛੱਡਿਆ ਗਿਆ ਹੈ, ਪਾਣੀ ਹੋਰ ਵੱਧ ਵੀ ਗਿਆ ਹੈ। ਤੁਸੀਂ ਉਹ ਦੇਖੋ, ਇਹ ਐਡੀਆਂ ਐਡੀਆਂ ਕੋਠੀਆਂ ਜੋ ਨੇ ਬਣੀਆਂ ਨੇ, ਜਿਸ ਨੂੰ ਪਾਣੀ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ? ਇਹ ਪਿੰਡ ਬਾਰੇ ਦੱਸੋ ਕਿ ਕਿੰਨਾ ਪਾਣੀ ਕਦੋਂ ਤੋਂ ਇੱਥੇ ਆ ਰਿਹਾ?
ਮਨਦੀਪ ਸਿੰਘ। ਇਹ ਸਰ ਕੱਲ ਅੱਠ ਵਜੇ ਤੋਂ ਪਾਣੀ ਆਉਣਾ ਸਟਾਰਟ ਹੋ ਗਿਆ, ਜਿਹਦੇ ਕਾਰਨ ਜ਼ਿਆਦਾ ਲੋਕਾਂ ਕੋਲ ਸਮਾਨ ਆਪਣਾ ਚੱਕਿਆ ਨਹੀਂ ਗਿਆ।
ਤੁਸੀਂ ਵੀ ਆ ਜਾਓ।
ਉਹ ਸਮਾਨ ਸਾਰਾ ਹੀ ਅੰਦਰਾਂ 'ਚ ਹੀ ਫਰਨੀਚਰ ਟੋਟਲ ਲੋ ਐ ਖਰਾਬ ਹੋ ਰਿਹਾ ਆ। ਸਿਰਫ ਆਪਣਾ ਮਾਲ ਡੰਗਰ ਹੀ ਲੈ ਕੇ ਸੜਕ ਤੱਕ ਗਿਆ ਜਾਇਆ ਗਿਆ, ਹੋਰ ਕੁਛ ਨਹੀਂ। ਬਾਕੀ ਇਹ ਆ ਵੀ ਇੱਥੇ ਕੋਈ ਕਿਸੇ ਸਰਕਾਰ ਨੇ ਕੋਈ ਵੀ ਸੁਵਿਧਾ ਨਹੀਂ ਦਿੱਤੀ, ਨਾ ਕੋਈ ਮੈਡੀਕਲ, ਨਾ ਕੋਈ ਦੂਜੀ। ਬਾਕੀ ਰੋਡ 'ਤੇ ਲੋਕ ਤੁਹਾਡੇ ਸਾਹਮਣੇ ਦਿਖ ਰਹੇ ਆ, ਉੱਚੇ ਥਾਂ ਦੇ ਘਰਾਂ 'ਚੋਂ ਲੋਕੀ ਨਿਕਲ ਗਏ ਜੀ।
ਜਿਹੜੇ ਲੋਕ ਕਈ ਹਾਲੇ ਵੀ ਛੱਤਾਂ ਤੇ ਚੜੇ ਹੋਏ ਨੇ?
ਹਾਂਜੀ ਹਾਂਜੀ, ਛੱਤਾਂ 'ਤੇ ਜੀ।
ਹਾਂ, ਤੇ ਇੱਥੇ ਕੋਈ ਹੈਲੀਕਾਪਟਰ ਆਇਆ ਬਚਾਉਣ ਲਈ?
ਨਹੀਂ, ਇੱਥੇ ਕੋਈ ਨਹੀਂ ਆਇਆ ਜੀ। ਫਿਰ ਸਿਰਫ ਫੌਜ ਦੇ ਹੈਲੀਕਾਪਟਰ ਫਿਰਨ ਡਏ ਨੇ ਜਿਹੜੇ ਨੇ।
ਅੱਛਾ।
ਉਹ ਸਿਰਫ ਆਪਣੀ ਛਾਉਣੀ ਚੋਂ ਸਮਾਨ ਜਾਂ ਖੜਦੇ ਨੇ ਜਾਂ ਕੋਈ ਕਰਦੇ ਨੇ, ਹੋਰ ਕੋਈ ਨਹੀਂ ਇੱਥੇ ਆਇਆ।
ਹੂੰ
ਕੋਈ ਮਤਲਬ ਰਾਸ਼ਨ ਲੈ ਕੇ, ਕੋਈ ਕੁਝ ਲੈ ਕੇ ਤੱਕ ਨਹੀਂ ਪਹੁੰਚਿਆ ਇੱਥੇ।
ਆ ਹੁਣ ਆ ਦੇਖਿਆ ਜਾਵੇ ਇੱਧਰ ਤੋਂ ਐਂ ਲੱਗਦਾ ਜਿਵੇਂ ਦਰਿਆ ਵਗਦਾ ਹੋਵੇ ਇੱਧਰਲੇ ਪਾਸੇ।
ਹਾਂਜੀ, ਇਹ ਘਰ ਜੇ ਸਾਰੇ।
ਇਹ ਸਾਰੇ ਘਰ, ਹਾਂਜੀ, ਇਹੀ ਇਹੀ ਪਾਣੀ ਰਾਵੀ ਦਰਿਆ ਚੋਂ ਆਉਣ ਡਿਆ, ਇਹੋ ਪਾਣੀ ਰਾਵੀ ਦਰਿਆ ਚੋਂ ਆਉਣ ਡਿਆ।
ਇਹ ਸਾਰੇ ਘਰ ਰੁੜ ਗਏ ਹੁਣ, ਯਾਨੀ ਕਿ ਚਪੇਟ 'ਚ ਆ ਗਏ। ਹਾਂ, ਤੁਸੀਂ ਆਹ ਦੇਖੋ ਲੋਕ ਛੱਤਾਂ ਤੇ ਚੜੇ ਹੋਏ ਨੇ, ਕਿਉਂਕਿ ਇਹਨਾਂ ਨੂੰ ਹਲੇ ਬਚਾਉਣ ਦੇ ਲਈ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਇੱਧਰਲੇ ਪਾਸੇ ਜਾ ਸਕਦੇ ਹੋ?
ਹਾਂਜੀ ਹਾਂਜੀ।
ਇੱਧਰਲੇ ਪਾਸੇ ਅਸੀਂ ਜਾਂਦੇ ਹਾਂ ਔਰ ਹਾਲਾਤ ਬਹੁਤ ਮਾੜੇ ਬਣਦੇ ਜਾ ਰਹੇ ਨੇ, ਕਿਉਂਕਿ ਲੋਕ ਛੱਤਾਂ ਤੇ ਚੜੇ ਹੋਏ ਨੇ।
ਆ ਜਾਓ।
ਤੁਹਾਨੂੰ ਇਹ ਪਹਿਲੀ ਤਸਵੀਰ ਦਿਖਾ ਰਹੇ ਹਾਂ। ਆਹ ਦੇਖੋ ਸਾਰਾ ਨੁਕਸਾਨ ਹੋ ਗਿਆ।
ਆਹ ਦੇਖੋ, ਤੀਹ ਤੀਹ ਟਰਾਲੀਆਂ ਤੂੜੀ ਜੇ, ਮਾਲ ਡੰਗਰ ਦਾ ਚਾਰਾ ਸਾਰਾ ਟੋਟਲ ਹੀ ਖਰਾਬ ਹੋ ਗਿਆ।
ਫਿਰ ਕਿਸੇ ਵੀ ਸਰਕਾਰ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਾਨੂੰ ਸੁਵਿਧਾ ਨਹੀਂ ਦਿੱਤੀ, ਨਾ ਕੋਈ ਆ ਕੇ ਕਿਸੇ ਨੇ ਦੇਖਿਆ।
ਹੂੰ
ਅਤੇ ਇਹ ਸਭ ਨਾਲੋਂ ਜ਼ਿਆਦਾ ਨਿਕੰਮੀ ਸਰਕਾਰ ਦੀ ਇਹ ਆ ਵੀ ਆਪਣਾ ਯਾਤਰਾ ਵਾਸਤੇ ਪੁਲ ਬਣਾਇਆ ਸੀ ਕਰਤਾਰਪੁਰ ਜਾਣ ਲਈ, ਉਹ ਥੱਲੇ ਥੱਲੇ ਅੱਟ ਨਹੀਂ ਸੀ, ਉਹ ਥੱਲੇ ਸਾਰਾ ਗੈਪ ਸੀ, ਉਹ ਟੋਟਲ ਹੀ ਪਾਣੀ ਇੱਧਰ ਨੂੰ ਆਇਆ ਜਿਹਨੇ ਸਾਡੇ ਘਰਾਂ ਨੂੰ ਨੁਕਸਾਨ ਪਹੁੰਚਾਇਆ।
ਹੂੰ ਹੂੰ
ਉੱਧਰੋਂ ਆਹ ਰੋਡ ਜੇ ਇਹ ਇੱਥੋਂ ਧਰ ਕੇ ਦੋ ਕਿਲੋਮੀਟਰ ਤੱਕ ਇੱਕ ਪੁਲੀ ਨਹੀਂ ਪਾਈ ਸਰਕਾਰ ਨੇ।
ਹੂੰ
ਇਹ ਪੁਲੀ ਦੀ ਕਰਕੇ ਇਹ ਸਾਨੂੰ ਅੱਗੇ ਬੰਨ ਲੱਗ ਗਿਆ, ਪਾਣੀ ਗਾਰੀ ਜਾ ਨਹੀਂ ਸਕਿਆ, ਉਹ ਘਰਾਂ 'ਚ ਆ ਕੇ ਸਾਡੇ ਵੜ ਗਿਆ।
ਹੂੰ ਤੁਸੀਂ ਕਿੰਨੇ ਟਾਈਮ ਤੋਂ ਚੜੇ ਹੋਏ ਹੋ?
ਆਈ ਕੱਲ ਦੇ ਚੜੇ ਜੇ, ਕੱਲ ਸਵੇਰ ਦੇ
ਕੱਲ ਦੇ ਚੜੇ ਹੋਏ ਹੋ? ਅੱਛਾ, ਕੋਈ ਕਹਿੰਦੇ ਜਹਾਜ਼ ਇੱਥੋਂ ਉੱਡਦੇ ਆ, ਤੁਹਾਨੂੰ ਕੋਈ ਏਅਰ ਲਿਫਟ ਕਰਨ ਕੋਈ ਆਇਆ ਇੱਧਰਲੇ ਪਾਸੇ?
ਜਹਾਜ਼ ਉੱਡ ਕੇ ਚੱਲ ਜਾਂਦੇ, ਕੋਈ ਖਾਣ ਨੂੰ ਪੀਣ ਨੂੰ ਕਿਸੇ ਨੇ ਕੋਈ ਦਿੱਤਾ ਨਹੀਂ ਇੱਥੇ।
ਹਾਂ,
ਆਹੋ, ਬੈਠੇ ਚੜੇ ਭੁੱਖੇ ਤੇ ਆਏ ਕੋਠੇ ਤੇ। ਨੁਕਸਾਨ ਬਹੁਤ ਸਾਡੇ ਅੰਦਰ ਵੇਖੋ, ਸਾਰਾ ਸਮਾਨ ਸਾਡਾ ਗਰਕ ਹੋ ਗਿਆ। ਉਹ ਕੋਠੇ ਜਾ ਕੇ ਵੇਖ ਕੇ ਵੀਡੀਓ ਬਣਾ ਕੇ ਆਓ।
ਸਾਰਾ ਫਰਨੀਚਰ ਨੁਕਸਾਨਿਆ ਗਿਆ। ਅੱਛਾ,
ਚਾਰ ਚਾਰ ਫੁੱਟ ਅੰਦਰਾਂ ਚ ਪਾਣੀ ਫਿਰ ਗਿਆ, ਪੰਜ ਪੰਜ।
ਹਾਂ,
ਉਹ ਘਰ ਵੇਖੋ ਉਧਰ ਵਿਖਾਲ ਕੇ ਲਿਆ ਮਣੀ ਇਹਨਾਂ ਨੂੰ ਬੈੱਡ ਬੁੱਡ ਚੰਗੀ ਤਰ੍ਹਾਂ।
ਉਧਰ ਦਿਖਾਓ ਪਹਿਲੇ। ਕੀ ਕਿੱਦਾਂ?
ਉਹ ਅਗਲੇ ਘਰ ਵੇਖੋ ਜਾ ਕੇ, ਸਾਰੇ ਦਾਣੇ ਕੋਈ ਖਾਣ ਪੀਣ ਨੂੰ ਕੁਛ ਨਹੀਂ ਰਿਹਾ।
ਇੱਕ ਫਰਨੀਚਰ ਆਓ ਤੁਹਾਨੂੰ ਵਿਖਾ ਕੇ ਲਿਆਵਾਂ।
ਅੱਛਾ,
ਅਸੀਂ ਇਹਨਾਂ ਦੇ ਇੱਥੇ ਆਣ ਕੇ ਬਹਿ ਗਏ ਆ।
ਤੁਸੀਂ ਆਪਣਾ ਘਰ ਛੱਡਤਾ?
ਆਪਣਾ ਘਰ ਛੱਡਤਾ, ਸਾਡੇ ਤੇ ਮਰੀਜ਼ ਆਵੇ ਪਿਆ। ਆਹੋ, ਅਸੀਂ ਤੇ ਤਿੰਨ ਘਰ ਇੱਥੇ ਬੈਠੇ ਚੜੇ ਆ ਕੋਠੇ ਤੇ।
ਬਿਲਕੁਲ, ਆਹ ਦੇਖੋ ਤੁਸੀਂ, ਆ ਜਿਹੜੇ ਘਰ ਸੁਪਨਿਆਂ ਦੇ ਘਰ ਅੱਜ ਪਾਣੀ ਦੀ ਚਪੇਟ ਦੇ ਵਿੱਚ ਲੋਕਾਂ ਦਾ ਨੁਕਸਾਨ ਹੋ ਗਿਆ। ਇਸ ਘਰ ਦੇ ਵਿੱਚ ਵੀ ਅਸੀਂ ਜਾਂਦੇ ਆ, ਕਹਿੰਦੇ ਕਿ ਸਾਡਾ ਬਹੁਤ ਨੁਕਸਾਨ ਹੋ ਗਿਆ। ਹਾਂ, ਇਹ ਜਿਹੜਾ ਇਹ ਪਾਣੀ ਅੱਗੇ ਨੂੰ ਜਾਣਾ ਸੀ ਪਰ ਪੁਲੀ ਨਹੀਂ ਉਸ ਤਰੀਕੇ ਦੀ ਬਣਾਈ, ਇਹਨਾਂ ਦਾ ਰੋਸ ਆ ਮਨਾਂ ਦੇ ਵਿੱਚ, ਇਸ ਕਰਕੇ ਇਹ ਨੁਕਸਾਨ ਹੋਇਆ। ਪਿੰਡਾਂ ਦੇ ਲੋਕ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਇੱਥੇ। ਆ ਦੇਖੋ ਕਿੰਨਾ ਪਾਣੀ ਇੱਥੇ ਇਸ ਵਕਤ ਜੋ ਭਰ ਚੁੱਕਿਆ ਹੈ। ਇੱਥੇ ਪਹਿਲਾਂ ਕਦੇ ਪਾਣੀ ਆਇਆ ਜੀ ਅਜਿਹਾ? ਇਹ ਜ਼ਰੂਰ ਦੱਸਿਆ ਜਾਵੇ। ਜਿਸ ਤਰ੍ਹਾਂ ਇੱਥੇ ਹੁਣ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਹੋਰ ਪਾਣੀ ਵੱਧ ਸਕਦਾ।
ਹੋ ਸਕਦਾ ਵੀਰ।
ਹਾਂ
ਹਾਂ, ਪਾਣੀ ਆ ਰਿਹਾ ਪਿੱਛੋਂ ਤੇ ਪਾਣੀ ਵਧਣਾ ਹੀ ਆ।
ਹੂੰ
ਆ ਵੇਖੋ ਘਰਾਂ 'ਚ ਕਿੱਦਾਂ ਪਾਣੀ ਆਇਆ, ਆ ਵੇਖੋ ਸਮਾਨ ਕਿੱਦਾਂ ਰੁੜਦਾ ਫਿਰਨ ਦਿਆ।
ਹੂੰ
ਕੱਲ ਦਾ ਕੋਈ ਹੈ ਹੀ ਨਹੀਂ, ਕੋਈ ਪ੍ਰਸ਼ਾਸਨ ਨੇ ਕੋਈ ਕੀਤੀ ਨਹੀਂ, ਸਿਰਫ ਇਹ ਸੜਕਾਂ ਉੱਚੀਆਂ ਕਰ ਦਿੱਤੀਆਂ ਨੇ ਵੀ ਡੁੱਬ ਜਾਣ ਜਿਹੜੇ ਲਾਗੇ ਲਾਗੇ ਦੇ ਘਰ ਆ।
ਹੂੰ ਹੂੰ ਇਹ ਇਹ ਸੜਕਾਂ ਜਿਹੜੀਆਂ ਉੱਚੀਆਂ ਕੀਤੀਆਂ ਤਾਂ ਤੁਹਾਨੂੰ ਲੱਗਦਾ ਕਿ
ਹਾਂ, ਤਾਂ ਅਸੀਂ ਮਰੇ ਮਰੇ ਅਸੀਂ ਤਾਂ ਵਾ ਥੋੜਾ ਪਾਣੀ ਕ੍ਰੋਸ ਹੁੰਦਾ ਉਧਰ ਉਧਰ ਹੀ, ਤੇ ਅਸੀਂ ਕਦੀ ਵੀ ਨਹੀਂ ਸੀ ਡੁੱਬਣਾ। ਸਾਡੇ ਤੇ ਬੱਚੇ ਕੱਲ ਦੇ ਭੁੱਖੇ ਆ। ਆ ਵੇਖੋ,
ਕੋਈ ਰਾਹਤ ਸਮੱਗਰੀ ਆਈ ਇੱਥੇ?
ਕੁਛ ਨਹੀਂ,
ਹੂੰ
ਕੁਛ ਵੀ ਨਹੀਂ ਆਇਆ।
ਬੱਚੇ ਭੁੱਖੇ ਨੇ।
ਬੱਚੇ ਉਧਰ ਉਹਨਾਂ ਦੀ ਸਾਈਡ ਤੇ ਕੋਠੇ ਤੇ ਆ, ਭੁੱਖੇ ਬੱਚੇ ਕੱਲ ਦੇ।
ਕੀ ਕਹੋਗੇ ਉਹਨਾਂ ਸਰਕਾਰਾਂ ਨੂੰ ਜਿਹੜੇ ਕਹਿੰਦੇ ਸੀ ਹੱਲ ਕੱਢਦੇ ਆ?
ਸਰਕਾਰ ਹੈ ਹੀ ਨਹੀਂ ਆ, ਸਰਕਾਰ ਤੇ ਕੋਈ ਹੈ ਹੀ ਨਹੀਂ ਆ। ਸਰਕਾਰ ਹੋਣ ਤੇ ਕਿਸਾਨ ਮਰਨ ਕਰਨ ਨੂੰ। ਫਸਲਾਂ ਸਾਡੀਆਂ ਖਰਾਬ ਹੋ ਗਈਆਂ, ਡੰਗਰ ਅਸੀਂ ਕਿਤੇ ਪਹੁੰਚਾਏ ਆ।
ਚਲੋ ਹੌਸਲਾ ਰੱਖੋ, ਪਰ ਇਹ ਹਲ- ਇਹ ਘੜੀ ਅਜਿਹੀ ਹੈ ਹੁਣ ਕੋਈ ਕਹਿੰਦੇ ਕਿ ਅ, ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਕਿ ਹੈਲੀਕਾਪਟਰ ਇੱਥੇ ਸਾਨੂੰ ਰੈਸਕਿਊ ਕਰਨੇ।
ਕੁਛ ਵੀ ਨਹੀਂ ਆਇਆ, ਸਿਰਫ ਆ ਕੇ ਵੇਖ ਕੇ ਚਲਾ ਗਿਆ, ਕੁਛ ਵੀ ਨਹੀਂ ਆਇਆ।
ਹੂੰ
ਕੁਛ ਆਇਆ ਹੋਏ ਤਾਂ ਬੱਚੇ ਅਸੀਂ ਦੂਜੇ ਘਰਾਂ 'ਚ ਛੱਡੀਏ।
ਹੂੰ
ਆ ਵੇਖੋ ਕਿੱਦਾਂ ਉੱਧਰਲੀ ਸਾਈਡ ਤੇ ਵੇਖੋ ਕੀ ਹੈ,
ਇੱਧਰ ਤੁਸੀਂ ਤਾਂ ਟੈਲਾਂ ਦਾ ਵੀ ਕੰਮ ਤੋਰਿਆ ਹੋਇਆ ਸੀ।
ਸਾਰਾ ਸਮਾਨ ਇੱਦਾਂ ਹੀ ਨਿਕਲਿਆ ਬਾਹਰ।
ਹੂੰ ਹੋਰ ਇਹ- ਇਹ- ਇਸ ਘਰ ਦੇ ਵਿੱਚ ਅਗਰ ਦੱਸਿਆ ਜਾਵੇ ਕੀ ਤੁਹਾਡਾ ਕਿੰਨਾ ਸਮਾਨ ਜਿਹੜਾ ਨੁਕਸਾਨਿਆ ਗਿਆ?
ਕਾਫੀ ਜ਼ਿਆਦਾ, ਸਾਡਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਆ ਦੇਖੋ ਇੱਧਰ, ਸਾਡਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਸੀਂ ਤੇ ਡੰਗਰ ਵੀ ਕਿਤੇ ਛੱਡ ਕੇ ਆਏ ਆ, ਰਿਸ਼ਤੇਦਾਰਾਂ ਦੇ ਪਹੁੰਚਾਏ।
ਹੂੰ ਹੂੰ ਰਾਤ ਇੱਥੇ ਪਾਣੀ ਕਿੰਨਾ ਕੁ ਸੀਗਾ? ਕੱਲ ਕਿੰਨਾ ਪਾਣੀ ਸੀ ਇੱਥੇ?
ਕੱਲ੍ਹ ਤੇ ਬਹੁਤ ਜ਼ਿਆਦਾ ਸੀਗਾ, ਕੱਲ੍ਹ ਤੇ ਅਸੀਂ ਕੋਠੇ ਤੇ ਹੀ, ਬਾਰਿਸ਼ 'ਚ ਵੀ, ਹਾਂਜੀ ਬਾਰਿਸ਼ 'ਚ ਵੀ ਅਸੀਂ ਕੋਠੇ ਤੇ ਰਹੇ ਹਾਂ।
ਕੋਠੇ ਤੇ ਰਹੇ। ਹੂੰ
ਕੱਲ੍ਹ ਤੇ ਬਹੁਤ ਜ਼ਿਆਦਾ ਸੀ।
ਬਹੁਤ ਹਾਲਾਤ ਮਾੜੇ ਬਣੇ ਹੋਏ ਬਾਈ। ਫਿਰ ਇਹ ਹੁਣ ਤੁਹਾਡੀ ਫਸਲ ਵੀ ਸਾਰੀ, ਕਿੰਨੀ ਫਸਲ ਸੀ ਸਾਰੀ ਤਬਾਹ ਹੋ ਗਈ?
ਸਾਡੀ ਚਾਰ ਏਕੜ ਖਰਾਬ ਹੋ ਗਈ।
ਚਾਰ ਏਕੜ।
ਹਾਂਜੀ, ਚਾਰ ਏਕੜ ਖਰਾਬ।
ਚਾਰ ਏਕੜ ਫਸਲ ਵਾਲਾ ਕੀ ਕਰੇ ਹੁਣ? ਬ- ਕੋਈ ਹੱਲ ਹੈ ਤੁਹਾਡੇ? ਹੁਣ ਕੋਈ ਬਹੁਤ ਸਾਰੇ ਖਰਚੇ ਹੁੰਦੇ ਆ ਪੜ੍ਹਾਈ ਦੇ ਬੱਚਿਆਂ ਦੇ।
ਕੋਈ ਸਾ ਕੋਈ ਹੱਲ ਹੀ ਨਹੀਂ। ਅਸੀਂ ਤੇ ਬੱਚਿਆਂ ਦੀਆਂ ਫੀਸਾਂ ਤਾਰਨ ਖਣੋਂ ਵੀ ਔਖੇ ਹੋ ਜਾਣਾ। ਅਸੀਂ ਤਾਂ ਬਹੁਤ ਔਖੇ ਹਾਂ।
ਕਹਿੰਦੇ ਸੀ ਦੋ ਹਜ਼ਾਰ ਤੇਈ ਦੇ ਵਿੱਚ ਤੁਹਾਡੀ ਫਸਲ ਤਾਂ ਨਹੀਂ ਨੁਕਸਾਨੀ ਗਈ ਸੀ?
ਪਤਾ ਨਹੀਂ।
ਚਲੋ ਇਹ ਮਨ ਉਦਾਸ ਨਾ ਕਰੋ ਬੀਬੀ ਜੀ। ਇਹ ਨੁਕਸਾਨ ਹੁਣ ਬੱਚਿਆਂ ਨੂੰ ਦੇਖ ਕੇ ਕਿਵੇਂ ਦਾ ਮਹਿਸੂਸ ਹੁੰਦਾ ਤੁਹਾਨੂੰ ਫਿਰ?
ਕਰ ਦੇਣਾ ਪੁੱਤ ਫਿਰ ਹੁਣ ਇਸ ਤਰ੍ਹਾਂ ਹੀ ਆ ਨਾ, ਵੇਖੋ ਵੇਖੀ ਟੈਪ ਕੱਢਣ ਦੇ।
ਹੂੰ।
ਖਾ ਖਾ ਵੇਖ ਦੇਖੇ ਸੀ ਉਦੋਂ ਵੀ ਬਹੁਤ ਮਾੜੇ ਸੀ, ਹੁਣ ਵੀ ਉਦੋਂ ਜ਼ਿਆਦਾ ਹੋ ਗਏ।
ਇਹ ਹਾਲਾਤ ਪਹਿਲਾਂ ਦੇਖੇ ਤੁਸੀਂ ਕਦੇ? ਹੂੰ ਹੂੰ
ਹੁਣ ਤੇ ਕਦੇ ਕੋਈ ਗੱਲ ਹੀ ਨਹੀਂ ਕਰ ਕਰੋ ਕਬਾੜ ਹੋਣ ਵਾਲੀ ਪੁੱਤ ਗੱਲ ਜੇ ਜੱਟ ਕੋ ਹੋਣ ਦਾ ਡਿੱਗਾ ਕੇ ਉੱਠਿਆ ਜਾਣਾ ਜੇ, ਉੱਠਿਆ ਨਹੀਂ ਜਾਣਾ ਹੈ ਹੀ ਹੱਥ ਢੋਕੇ ਉਹ ਫਸਲਾਂ ਦੇ ਸਿਰ ਤੇ, ਕੋਈ ਬਾਹਰ ਨਹੀਂ, ਕੋਈ ਤਨਖਾਹ ਨਹੀਂ, ਕੋਈ ਬਾਹਰ ਦੇ ਮੁਲਕ ਮੁੰਡਾ ਨਹੀਂ ਕੋਈ ਗਿਆ।
ਹੂੰ
ਇਹ ਹੋਈ ਆ ਘਰ ਦੀ ਰੋਜੀ।
ਸਰਕਾਰਾਂ ਤੇ ਕੀ ਕਹੋਗੇ? ਉਹ ਕਹਿੰਦੇ ਮੁਆਵਜ਼ਾ ਦੇਵਾਂਗੇ, ਬਚਾਵਾਂਗੇ।
ਅੱਛਾ ਕੀ ਪਤਾ ਪੁੱਤ ਕੀ ਕਰਦੇ ਆ ਤੇ ਕੀ ਨਹੀਂ ਕਰਦੇ। ਅਜੇ ਤੇ ਸਾਡੇ ਵਾਸਤੇ ਤਾਂ ਬੰਨ ਬੰਨ ਦਿੱਤੇ ਆ, ਸੜਕ ਬਣਾਉਣ ਕਰਕੇ ਬਹੁਤਾ ਹੀ ਉਤਰਾ ਪਾਣੀ ਨਿਕਲ ਜਾਂਦਾ ਹੁੰਦਾ ਸੀ।
ਹੂੰ
ਉਤਰਾ ਪੁੱਤ ਪਾਣੀ ਬਹੁਤ ਨਿਕਲਦਾ ਹੁੰਦਾ ਸੀ। ਇਹਨਾਂ ਕੋਈ ਪੁਲ ਨਹੀਂ ਪਾਇਆ, ਕੋਈ ਪਾਣੀ ਦਾ ਇੰਤਜ਼ਾਮ ਨਹੀਂ ਕੀਤਾ ਵੀ ਵੀ ਪਾਣੀ ਅਸੀਂ ਇਹਨਾਂ ਨੂੰ ਕੱਢਣ ਦਾ, ਮੀਂਹ ਦਾ ਪਾਣੀ ਆ ਜੇ ਤਾਂ ਡੱਕੇ ਚੜ ਜਾਂਦੇ ਜੇ।
ਹੂੰ
ਹਾਂਜੀ।
ਸੜਕਾਂ ਦੀ ਤਰੱਕੀ ਨੇ ਯਾਨੀ ਕਿ ਤੁਹਾਨੂੰ ਤਬਾਹ ਕਰਤਾ।
ਹਾਂਜੀ ਸਰ, ਸੜਕ ਇੰਨੀ ਕੁ ਉੱਚੀ ਸੱਤ ਸੱਤ ਅੱਠ ਅੱਠ ਫੁੱਟ ਸੜਕ ਬੰਨਤੀ ਜੇ, ਪੁਲੀ ਇੱਕ ਨਹੀਂ ਰੱਖੀ।
ਹੂੰ
ਇਹ ਦੋ ਕਿਲੋ ਦੀ ਦੋ ਕਿਲੋਮੀਟਰ ਵਾੜ ਦੇ ਵਿੱਚ ਚਾਰ ਪੰਜ ਪੁਲੀਆਂ ਚਾਹੀਦੀਆਂ ਸੀ, ਜਿਹਦੇ ਵਿੱਚ ਇੱਕ ਪੁਲੀ ਨਹੀਂ ਪਾਈ। ਇਹ ਸਾਰਾ ਜਿੰਨਾ ਕਸੂਰ ਆ ਸਰਕਾਰ ਦਾ ਅਤੇ ਪ੍ਰਸ਼ਾਸਨ ਦਾ, ਪੈਸੇ ਲੈ ਕੇ ਦੂਜੇ ਦੀ ਪੈਲੀ 'ਚ ਅੱਗੇ ਆ ਵੀ ਉਹਨੂੰ ਨਾ ਕਿਸੇ ਨੂੰ ਮਾਰ ਵੱਜੇ, ਉਹਦੀ ਨਾ ਫਸਲ ਖਰਾਬ ਹੋਏ, ਆ ਘਰਾਂ ਦਾ ਸਾਰੀ ਤਬਾਹੀ ਕਰਤੀ। ਮਾਲ ਡੰਗਰ ਲੈ ਕੇ ਲੋਕੀ ਸਭ ਇੱਥੋਂ ਨਿਕਲ ਗਏ
ਹੁਣ ਇਹ ਪੂਰਾ ਪਿੰਡ ਖਾਲੀ ਹੋਏਗੀ, ਛੱਤਾਂ ਤੇ ਆ ਹਜੇ?
ਛੱਤਾਂ 'ਤੇ ਜੇ।
ਅੱਛਾ, ਠੀਕ ਹੈ, ਤਾਂ ਆ ਤੁਸੀਂ ਉਹ ਦੇਖੋ, ਉਹਨਾਂ ਦੇ ਆ ਛੱਤ ਤੁਹਾਨੂੰ ਦਿਖਾ ਦਈਏ, ਪਰਿਵਾਰਕ ਮੈਂਬਰ ਉੱਥੇ ਨੇ, ਉਹ ਮਰੀਜ਼ ਉਹਨਾਂ ਦੇ ਜੋ ਘਰ ਦੇ, ਉਹਨਾਂ ਦੇ ਬਹੁਤ ਮਾੜੇ ਹਾਲਾਤ ਹੈ। ਬਾਪੂ ਜੀ ਮੰਜੇ ਤੇ ਨੇ ਔਰ ਕਿਉਂਕਿ ਕੋਈ ਹੱਲ ਹੀ ਹੈ ਨਹੀਂ। ਉਹ ਹੁਣ ਉਹ ਕੀ ਕੌਣ ਨੇ ਉਹ ਮਰੀਜ਼, ਤਬੀਅਤ ਠੀਕ ਹੈ ਉਹਨਾਂ ਦੀ?
ਨਹੀਂ ਜੀ, ਉਹ ਨਾ ਗਿਆਰਾਂ ਬਾਰਾਂ ਸਾਲ ਹੋ ਗਏ ਉਹਨਾਂ ਨੂੰ, ਬ੍ਰੇਨ ਹੋਇਆ ਸੀ ਉਹ ਟਿਊਮਰ, ਤੇ ਉਹਦਾ ਕਰਕੇ ਉਹਨਾਂ ਦਾ ਆਪਰੇਟ ਹੋਇਆ, ਉਹਨਾਂ ਨੂੰ ਮਤਲਬ ਕੁਝ ਵੀ ਸਮਝ ਨਹੀਂ ਲੱਗਦੀ।
ਅੱਛਾ। ਹੁਣ ਜਿਸ ਪਾਸੇ ਸਾਰੇ ਪਾਸੇ ਪਾਣੀ ਪਾਣੀ ਹੈ, ਕੋਈ ਰਾਤ ਨੂੰ ਕਿਸੇ ਨੂੰ ਹਸਪਤਾਲ ਲੈ ਕੇ ਜਾਣਾ ਹੋਵੇ ਤਾਂ ਫਿਰ ਕੋਈ ਹੱਲ ਨਹੀਂ ਹੈਗਾ?
ਕੋਈ ਕੋਈ ਫੈਸਿਲਿਟੀ ਨਹੀਂ ਇਹੋ ਜਿਹੀ ਅਜੇ ਤੱਕ ਤੇ ਕੋਈ ਵੀ ਪ੍ਰਸ਼ਾਸਨ ਦਾ ਜਾਂ ਕੋਈ। ਦੇਖੋ, ਮੈਂ ਵੀ ਕੱਲ੍ਹ ਸ਼ਾਮ ਦਾ ਆਇਆ ਹਾਂ ਅਤੇ ਬਾਹਰੋਂ ਆਇਆ ਅਤੇ ਅਜੇ ਤੱਕ ਤਾਂ ਕੋਈ ਇਹੋ ਜਿਹੀ ਫੈਸਿਲਿਟੀ ਆਈ ਨਹੀਂ ਜੀ।
ਤੁਸੀਂ ਬਾਹਰੋਂ ਆਏ ਹੋ? ਕਿੱਥੋਂ ਆਏ ਹੋ?
ਹਾਂਜੀ, ਮੈਂ ਆਰਮੀ 'ਚ ਜੋਬ ਕਰਦਾ ਹਾਂ ਜੀ। ਹਾਂ ਹਾਂਜੀ।
ਅੱਛਾ, ਫੌਜ ਦੇ ਵਿੱਚੋਂ ਤੁਸੀਂ।
ਇਹਨਾਂ ਦੇ ਬੱਚੇ ਨਿੱਕੇ ਨਿੱਕੇ ਆ, ਉਹਨਾਂ ਮਾਰਿਆ ਆਏ ਜੇ ਤੇ।
ਅਤੇ ਕੋਈ ਵੀ ਨਹੀਂ ਹੈ। ਵੇਖੋ ਜੀ, ਬੱਚਿਆਂ ਮਾਰਿਆ ਆਇਆ ਆ, ਬੱਚੇ ਦੋ ਬੱਚੀਆਂ ਮੇਰੀਆਂ ਨਿੱਕੀਆਂ ਨਿੱਕੀਆਂ ਕਰਕੇ, ਉਹਨਾਂ ਕਰਕੇ ਫਿਰ ਮੈਨੂੰ ਮਤਲਬ ਅਰਜੈਂਟ ਆਉਣਾ ਪਿਆ।
ਹੂੰ। ਅੱਛਾ।
ਲੇਕਿਨ ਕੱਲ੍ਹ ਦਾ ਕੋਈ ਵੀ ਨਹੀਂ ਆਇਆ ਅਜੇ ਤੱਕ, ਇੱਥੇ ਕੋਈ ਪਹੁੰਚਿਆ ਨਹੀਂ ਜੀ।
ਕੋਈ ਕਹਿੰਦੇ ਲੀਡਰ ਕਹਿੰਦੇ ਅਸੀਂ ਜਾ ਰਹੇ ਹਾਂ, ਗੱਲਾਂ ਬਾਤਾਂ ਕਰ ਰਹੇ, ਕੋਈ ਲੀਡਰ ਨਹੀਂ ਪਹੁੰਚਿਆ ਇੱਥੇ?
ਕੁਛ ਨਹੀਂ ਜੀ, ਉਹਨੇ ਇੱਕ ਲੀਡਰ ਐਮ ਐਲ ਏ ਇੱਕ ਆਇਆ ਜੇ ਸਾਡੇ ਹਲਕੇ ਦਾ, ਉਹਨੇ ਨੋਰਮਲ ਜਿਹਾ ਕਹਿ ਤਾ ਜੇ ਇੱਥੋਂ ਡੰਗਰ ਲੈ ਕੇ ਤੇ ਥੋੜ੍ਹੀ ਹੋਰ ਅੱਗੇ ਚੱਲ ਜਾਓ। ਉਹ ਤੇ ਉਹ ਸਾਡੀ ਆਪਣੀ, ਅਸੀਂ ਆਪਣੇ ਵੀ ਮਨ ਤੋਂ ਸੋਚ ਸਕਦੇ ਵੀ ਅੱਗੇ ਖੜਨੇ ਆ ਵੀ ਅਸੀਂ ਇੱਥੇ ਡੁੱਬਣ ਡੇ ਆ।
ਹੂੰ।
ਕੋਈ ਇਹ ਤੋਂ ਇਲਾਵਾ ਕੋਈ ਉਹਨਾਂ ਨੇ ਸਾਨੂੰ ਕੋਈ ਸੁਵਿਧਾ ਨਹੀਂ ਦਿੱਤੀ, ਨਾ ਕੋਈ ਮੈਡੀਕਲ, ਨਾ ਕੋਈ ਉੱਦਾਂ ਕਿਸੇ ਨੇ ਕੁਛ ਕੋਈ ਪ੍ਰੋਵਾਈਡ ਨਹੀਂ ਕੀਤਾ ਵੀ ਜਾਂ ਕੋਈ ਮਰੀਜ਼ ਆ ਕੋਈ, ਇਹਨਾਂ ਲਈ ਕੋਈ ਮੈਡੀਸਨ ਹੀ ਪਹੁੰਚਾ ਦਈਏ।
ਤਾਂ ਬਿਲਕੁਲ ਇਹ ਹਾਲਾਤ ਇਸ ਵਕਤ ਡੇਰਾ ਬਾਬਾ ਨਾਨਕ ਦੇ ਨੇ। ਇੱਧਰ ਨੂੰ ਅਸੀਂ ਚੱਲੀਏ ਤਾਂ
ਆਜੋ, ਹਾਂਜੀ, ਅੱਗੇ ਘਰ ਵਿਖਾਉਂਦੇ ਉਹ ਜ਼ਿਆਦਾ ਪਾਣੀ ਦੇ।
ਅੱਗੇ ਘਰਾਂ ਦੇ ਵਿੱਚ ਵੀ ਚੱਲਦੇ ਹਾਂ। ਬਹੁਤ ਜ਼ਿਆਦਾ ਪਾਣੀ ਇਸ ਵਕਤ ਇਲਾਕਿਆਂ ਦੇ ਵਿੱਚ ਹੈ। ਤਾਂ ਇਸ ਇਹਨਾਂ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਅਸੀਂ ਆਉਣ ਵਾਲੇ ਜਿਹੜੇ ਅਗਲੇ ਪਿੰਡ ਆ ਜਾਂ ਅਗਲੇ ਘਰ ਨੇ, ਉਹਨਾਂ 'ਚ ਵੀ ਜਾਂਦੇ ਹਾਂ। ਲੋਕ ਕਹਿ ਰਹੇ ਕਿ ਇੱਥੇ ਕੋਈ ਪਹੁੰਚਿਆ ਨਹੀਂ, ਪਰ ਹਾਲਾਤ ਇਸ ਵਕਤ ਬਹੁਤ ਮਾੜੇ ਆ। ਸਰਕਾਰ ਨੂੰ ਦੇਖਣਾ ਹੋਵੇਗਾ, ਨਹੀਂ ਤਾਂ ਇਹ ਘਰਾਂ ਦਾ ਸਭ ਕੁਝ ਸਮਾਨ ਬਰਬਾਦ ਹੋ ਜਾਵੇਗਾ।